ਮੈਂ ਤੁਹਾਡਾ Bhinder Maan ਪਹੁੰਚਿਆ ਸਰਹਿੰਦ ਜੀਟੀ ਰੋਡ ਤੇ ਪੈਂਦੇ ਪਿੰਡ ਤਰਖਾਣ ਮਾਜਰਾ। ਤਰਖਾਣ ਮਾਜਰਾ ਦੇ ਵਿੱਚ ਨਵੀਂ ਆਬਾਦੀ ਦੇ ਵਿੱਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਨਵੀਂ ਆਬਾਦੀ ਦੇ ਲੋਕ ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹਨ। ਬਹੁਤ ਹੀ ਬਦਬੂ ਮਾਰ ਰਹੀ ਹੈ। ਪਿਛਲੇ ਕਈ ਮਹੀਨਿਆਂ ਤੋਂ ਗੰਦਾ ਪਾਣੀ ਜਿਹੜਾ ਆਪਣੀ ਗਲੀ ਦੇ ਵਿੱਚ ਖੜਾ ਹੈ। ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਬਹੁਤ ਮਤਲਬ ਇਹ ਲੱਗਦਾ ਵੀ ਕਾਫੀ ਮਹੀਨਿਆਂ ਦਾ ਇਹ ਪਾਣੀ ਖੜਾ, ਜਿਸ ਦੇ ਕਾਰਨ ਇਹ ਪਾਣੀ ਦੇ ਵਿੱਚ ਬਦਬੂ ਮਾਰ ਰਹੀ ਹੈ। ਜਦੋਂ ਕਿਤੇ ਹਲਕੀ ਜਿਹੀ ਬਰਸਾਤ ਹੁੰਦੀ ਹੈ, ਉਸ ਦੇ ਨਾਲ ਇਹ ਗੰਦਾ ਪਾਣੀ ਓਵਰਫਲੋ ਹੋ ਕੇ ਲੋਕਾਂ ਦੇ ਘਰਾਂ ਵਿੱਚ ਵੀ ਦਾਖਲ ਹੋ ਜਾਂਦਾ ਹੈ। ਦੇਖੋ, ਇਹ ਇਸ ਜਿਹੜੇ ਗੰਦੇ ਪਾਣੀ ਦੇ ਵਿੱਚ ਇਹ ਮਤਲਬ ਕਿ ਜਿਹੜਾ ਘਾਹ ਏ, ਉਹ ਘਾਹ ਵੀ ਗੰਦੇ ਪਾਣੀ ਦੇ ਵਿੱਚ ਉੱਗ ਗਿਆ, ਜਿਸ ਦੀਆਂ ਤਸਵੀਰਾਂ ਤੁਸੀਂ ਵਿਖਾ ਰਿਹਾ ਤੁਹਾਨੂੰ। ਇਹ ਪੱਕੀ ਗਲੀ ਹੈ, ਪੱਕੀ ਗਲੀ ਦੇ ਉੱਪਰ ਗੰਦੇ ਪਾਣੀ ਦੇ ਵਿੱਚ ਘਾਹ ਵੀ ਉੱਗ ਗਿਆ, ਸਫਾਈ ਨਾ ਹੋਣ ਕਾਰਨ। ਜੇਕਰ ਸਮਾਂ ਰਹਿੰਦੇ ਇਸ ਪਾਸੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਇਸ ਇਲਾਕੇ ਦੇ ਵਿੱਚ ਇੱਥੇ ਰਹਿੰਦੇ ਲੋਕਾਂ ਦੇ ਵਿੱਚ ਭਿਆਨਕ ਬਿਮਾਰੀ ਫੈਲਣ ਦਾ ਖਦਸ਼ਾ ਵੀ ਬਣਿਆ ਹੋਇਆ ਹੈ। ਤਸਵੀਰਾਂ ਵੇਖੋ ਕਿਵੇਂ ਗੰਦਾ ਪਾਣੀ ਭਰਿਆ ਹੋਇਆ ਹੈ। ਇਹ ਲੋਕ ਇੱਥੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਬਦਬੂ ਮਾਰ ਰਹੀ ਹੈ ਇਸ ਗੰਦੇ ਪਾਣੀ ਦੇ ਨਾਲ, ਪਰ ਸੰਬੰਧਿਤ ਮਹਿਕਮਾ ਕੋਈ ਧਿਆਨ ਨਹੀਂ ਦੇ ਰਿਹਾ। ਪਾਣੀ ਦੇਖੋ, ਗੰਦਾ ਪਾਣੀ, ਇਹ ਗੰਦਾ ਪਾਣੀ ਦੇਖੋ, ਇਹ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋਇਆ, ਦਰਵਾਜ਼ੇ ਦੇ ਵਿੱਚ ਦਾਖਲ ਹੈ। ਇਹ ਗੰਦੇ ਪਾਣੀ ਦੀਆਂ ਤਸਵੀਰਾਂ ਹਨ। ਇਹ ਨੇ ਪਿੰਡ ਤਰਖਾਣ ਮਾਜਰਾ ਦੀਆਂ ਤਸਵੀਰਾਂ। ਕੀ ਨਾਮ ਹੈ ਜੀ?
ਮੈਂ ਗੁਰਮੀਤ ਸਿੰਘ।
ਕੀ ਸਮੱਸਿਆ ਤੁਹਾਡੀ ਜੀ?
ਵਾਸੀ ਪਿੰਡ ਤਰਖਾਣ ਮਾਜਰਾ ਨਵੀਂ ਆਬਾਦੀ। ਸਾਡੇ ਪਾਣੀ ਦੀ ਨਿਕਾਸੀ ਦੀ ਬਹੁਤ ਵੱਡੀ ਸਮੱਸਿਆ। ਪਾਣੀ ਹਮੇਸ਼ਾ ਨਾਲੀਆਂ 'ਚ ਖੜਾ ਰਹਿੰਦਾ, ਡੰਪ ਕਿਤੇ ਪਾਣੀ ਦਾ ਹੈ ਨਹੀਂ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ, ਬਹੁਤ ਅਸੀਂ ਪ੍ਰਸ਼ਾਸਨ ਵੱਲ ਵੀ ਬੇਨਤੀਆਂ ਕਰ ਚੁੱਕੇ ਆ, ਐਪਲੀਕੇਸ਼ਨਾਂ ਦੇ ਚੁੱਕੇ ਆ, ਪਰਸਨਲੀ ਮਿਲ ਵੀ ਚੁੱਕੇ ਆ, ਪਰ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ।
ਕਿੰਨੀ ਦੇਰ ਤੋਂ ਇਹ ਸਮੱਸਿਆ?
ਲਗਭਗ 6 ਮਹੀਨੇ ਹੋ ਗਏ। ਤੇ ਕੁਛ ਜੰਗਲਾਤ ਦਾ ਪਾਣੀ ਵੀ ਘਰਾਂ 'ਚ ਆ ਜਾਂਦਾ। ਪੱਤਰਕਾਰ ਸਾਹਿਬ ਨੇ ਦਿਖਾਇਆ ਹੀ ਹੋਣਾ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ ਪਿਆ। ਤੇ ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ ਭਾਈ, ਇਹਨੂੰ ਕਰੋ ਜੋ ਕੁਛ ਵੀ ਹੈ। ਤੇ ਬੱਚਿਆਂ ਦੇ ਸਕੂਲ ਜਾਣ ਲੱਗੇ ਬਹੁਤ ਔਖਾ ਹੁੰਦਾ।
ਜਦੋਂ ਬਰਸਾਤ ਪੈਂਦੀ ਹੋਣੀ ਫਿਰ ਤਾਂ ਬਹੁਤ ਮੁਸ਼ਕਲ ਹੁੰਦਾ ਹੋਣਾ ਜੀ।
ਗੋਡੇ ਗੋਡੇ ਤੱਕ ਪਾਣੀ ਹੈ ਜੀ, ਬੱਚੇ ਨਿਕਲ ਨਹੀਂ ਸਕਦੇ ਸਕੂਲ ਜਾਣ ਲੱਗੇ।
ਜਦੋਂ ਹੁਣ ਇਹ ਹਾਲ ਹੈ ਬਿਨਾਂ ਮੀਂਹ ਤੋਂ, ਜਦੋਂ ਹਲਕਾ ਮੀਂਹ ਪੈਂਦਾ ਹੋਣਾ ਫਿਰ ਤਾਂ?
ਬਸ ਗੋਡਿਆਂ ਦੇ ਥੱਲੇ ਤੱਕ ਪਾਣੀ ਆ ਜਾਂਦਾ ਜੀ ਉੱਪਰ। ਕੋਈ ਜੰਗਲਾਤ ਦਾ ਪਾਣੀ, ਸੜਕ ਦਾ ਪਾਣੀ, ਸਾਰੇ ਉਰੇ ਨੂੰ ਇਕੱਠਾ ਹੁੰਦਾ। ਤੇ ਸਾਨੂੰ ਮੁਸ਼ਕਲ ਆ ਜਾਂਦੀ ਹੈ ਤੇ ਬਿਮਾਰੀ, ਕੱਲ੍ਹ ਨੂੰ ਬਰਸਾਤ ਜ਼ਿਆਦਾ ਆ ਗਈ, ਬਿਮਾਰੀ ਫੈਲਣ ਦਾ ਵੀ ਖਤਰਾ ਹੈ।
ਪਾਣੀ ਤਾਂ ਹੁਣ ਘਰਾਂ 'ਚ ਹੁਣੇ ਦਾਖਲ ਹੋ ਰਿਹਾ ਜੀ।
ਹਾਂ ਜੀ, ਬਿਲਕੁਲ ਜੀ। ਤੁਸੀਂ ਦੇਖ ਹੀ ਚੁੱਕੇ ਹੋ ਜੀ ਜੋ ਹੈ।
ਕੀ ਮੰਗ ਕਰਦੇ ਹੋ ਜੀ?
ਬਸ ਪਾਣੀ ਦੀ ਨਿਕਾਸੀ ਹੋ ਜਾਵੇ, ਹੋਰ ਅਸੀਂ ਕੀ ਕਹਿੰਦੇ।